ਵੇਖਿਓ ਸਰ,
ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ
ਇਹਨਾਂ ਨੂੰ ਲੈ ਜਾਓ ਵਿੱਚ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਧਰ ਖੜੇ ਹੋ ਸਾਰੇ ਜਣੇ। ਮੈਂ ਕਰਾਨਾ ਜੀ।
ਨਹੀਂ, ਨਹੀਂ, ਬੇਨਤੀ ਸੁਣੋ, ਮੈਂ ਕਰਾਂ ਵੀ ਤੁਸੀਂ ਸਭ ਬੈਠ ਕਰ ਦਿਓ।
ਮੈਂ ਕਰਾਨਾ ਜੀ।
ਚਲੋ।
ਜਗ੍ਹਾ ਬਣਵਾ
ਬਣਵਾਓ, ਜਗ੍ਹਾ ਤੇ ਬਣਵਾਓ।
ਹਾਂਜੀ, ਦੱਸੋ, ਲਿਖੋ, double nine one four three
Double nine one four three
one nine one four three one four three.
one nine
ਆਪਾਂ ਚਾਰ ਸਵੇਰੇ ਤੱਕ ਹੀ ਆ ਮੈਮ।
ਭਾਜੀ, ਇੱਕ ਮਿੰਟ।
ਨਹੀਂ ਨਹੀਂ।
ਸਾਰੇ ਬੁਲਾ ਰਹੇ ਆ ਮੈਮ ਤੁਸੀਂ।
ਮੈਮ, ਕੋਈ ਨਹੀਂ, ਕਰਵਾ ਕੇ ਜਾਵਾਂਗੇ ਬਾਈਟ ਬਾਈਟ।
ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝਾ ਕਰ ਰਹੇ ਹਾਂ।
ਅੰਮ੍ਰਿਤਸਰ ਅਸੀਂ ਮਤਲਬ ਜਿਹੜਾ ਮਿਲੇ ਸੀਗੇ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੈਕੇਜ ਦਿਓ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਪੈਕੇਜ ਦਿਓ, ਉਹਨਾਂ ਨੇ ਨਹੀਂ ਦਿੱਤਾ ਕੁਝ। ਸਮਝਦੇ ਕਿ ਦੀ ਗੱਲ? ਉਹ ਜਿੱਦਾਂ ਦੇ ਆਏ ਸੀ ਉਦਾਂ ਦੇ ਚਲੇ ਗਏ। ਸਮਝਦੇ ਕਿ ਅਸੀਂ ਤਾਂ ਬੜੇ ਹੱਥ ਜੋੜੇ ਜੀ, ਕੋਈ ਨਾ ਕੋਈ ਸਾਨੂੰ ਦੇ ਕੇ ਜਾਓ, ਸਾਡੀ ਮਦਦ ਕਰਕੇ ਜਾਓ, ਪਰ ਨਹੀਂ ਕੀਤੀ। ਕੀ ਕਰ ਸਕਦੇ ਕੇਂਦਰ ਸਰਕਾਰ ਹੈ। ਸਮਝਦੇ ਕਿ ਦੀ ਗੱਲ? ਕਹਿੰਦੇ ਮੈਂ ਪ੍ਰਧਾਨ ਮੰਤਰੀ ਨੂੰ ਕਹਿੰਦੇ ਰਿਪੋਰਟ ਦਊਂਗਾ, ਪ੍ਰਧਾਨ ਮੰਤਰੀ ਗਾੜੀ ਫੈਸਲਾ ਕਰਨ।
ਰਾਜਪਾਲ ਸਾਹਿਬ ਵੀ ਇਹ ਗੱਲ ਕਹੇ ਗਏ।
ਰਾਜਪਾਲ ਵੀ ਇਹੋ ਕਹਿ ਗਏ, ਵੀ ਇਹੋ ਕਹਿ ਗਏ। ਉਹ ਰਿਪੋਰਟ ਲੈਣ ਆਏ ਸੀ, ਰਿਪੋਰਟ ਉੱਤੇ ਦੇਣਗੇ ਬਸ।
ਫੁੱਲੀਆਂ ਦੇਣ ਆਏ ਸੀ ਲੱਗਦਾ।
ਫੁੱਲੀਆਂ, ਫੁੱਲੀਆਂ, ਖਾਲੀ ਹੱਥ ਆਏ, ਖਾਲੀ ਹੱਥ ਵਾਪਸ।
ਦੇਖੋ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਇਹ ਸਭ ਤੋਂ ਵੱਧ ਅਫੈਕਟਡ ਏਰੀਆ ਹੈ। ਰੋਜ਼ ਅਸੀਂ ਦੇਖਦੇ ਸੀ, ਆਖਰ ਉਹ ਟਾਈਮ ਹੁੰਦਾ ਕੋਈ ਜਦੋਂ ਟੀਮਾਂ ਆ ਸਕਦੀਆਂ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਸਾਡੇ ਐਗਰੀਕਲਚਰ ਮਿਨਿਸਟਰ ਜਿਹੜੇ ਆਪ, ਉਹ ਕਹਿੰਦੇ ਮੈਂ ਕੋਈ ਰੈਸਟ ਹਾਊਸ ਜਾਂ ਚੰਡੀਗੜ੍ਹ ਬਹਿ ਕੇ ਨਹੀਂ, ਮੈਂ ਇਕੱਲੇ ਇਕੱਲੇ ਜਾ ਕੇ ਵਿਧਾਨ ਸਭਾ ਹਲਕੇ 'ਚ, ਪਿੰਡ 'ਚ ਦੇਖੂੰਗਾ ਵੀ ਕੀ ਹਾਲਾਤ ਨੇ। ਅੱਜ ਚੰਗੀ ਗੱਲ ਇਹ ਆ ਵੀ ਇੱਥੇ ਕਾਂਗਰਸ ਦੇ ਐਮਪੀ ਵੀ ਖੜੇ ਆ, ਇੱਥੇ ਆਮ ਆਦਮੀ ਪਾਰਟੀ ਦੇ ਮੰਤਰੀ, ਐਮਐਲਏ ਸਾਰੇ ਆ, ਬੀਜੇਪੀ ਤਾਂ ਅਸੀਂ ਹੈਗੇ ਹੀ ਹੈਗੇ ਆ। ਤੇ ਇਹ ਫੈਸਲੇ ਜਿਹੜੇ ਆ, ਹੁਣ ਪ੍ਰਧਾਨ ਮੰਤਰੀ ਜੀ ਨੇ ਆਪ ਸਾਨੂੰ ਭੇਜਿਆ ਵੀ ਜਾ ਕੇ ਦੇਖ ਕੇ ਆਓ ਤੇ ਅਸੈਸਮੈਂਟ ਕਰੋ, ਕਿਉਂਕਿ ਹੁਣ ਪਾਣੀ ਥੋੜਾ ਬਹੁਤਾ ਘਟਿਆ, ਉਦੋਂ ਹੀ ਪਤਾ ਲੱਗਣਾ ਨਾ। ਪਹਿਲਾਂ ਤਾਂ ਆਪਣੀ ਜਾਨ ਬਚਾਉਣ ਦਾ, ਆਪਣੇ ਡੰਗਰਾਂ ਦੀ ਜਾਨ ਬਚਾਉਣ ਦਾ, ਆਪਣੇ ਘਰਾਂ ਚੋਂ ਆਪਣੇ ਪ- ਬਜ਼ੁਰਗਾਂ ਨੂੰ ਬਚਾਉਣ ਦਾ ਸੀ। ਅੱਜ ਥੋੜਾ ਬਹੁਤਾ ਸਾਹ ਆਇਆ ਤੇ ਹੁਣ ਇਹ ਅੰਦਾਜ਼ਾ ਲਾਇਆ ਜਾ ਸਕਦਾ ਵੀ ਕਿੰਨੀ ਫਸਲ, ਇਹ ਕੱਲੀ ਇਹ ਫਸਲ ਨਹੀਂ, ਅਗਲੀ ਫਸਲ ਵੀ ਲਾਉਣ ਜੋਗੀ ਨਹੀਂ ਇਹ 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 ਬਚੀ ਧਰਤੀ, ਜੋ ਜਿਵੇਂ ਰੇਤਾ, ਮਿੱਟੀ, ਜੋ ਕੁਛ ਆ ਗਿਆ, ਕਿਸ ਤਰੀਕੇ ਨਾਲ ਉਰੇ ਅੱਗੇ ਬਿਮਾਰੀਆਂ ਜਿਹੜਾ ਏ, ਸਭ ਤੋਂ ਵੱਡਾ ਖਤਰਾ ਬਿਮਾਰੀਆਂ ਦਾ ਏ।
ਇਹ ਤਾਂ ਤਕੜੇ ਲੋਕ ਨੇ, ਜੇ ਮਾੜਾ ਧੀੜਾ ਹੋਵੇ ਤਾਂ ਉਹ ਮੈਂ ਸਮਝਦਾ ਉਹ ਵੈਸੇ ਹੀ ਉਹਦਾ ਕੰਮ ਹੋ ਜੇ, ਪਰ ਹੁਣ ਜਾਨਵਰਾਂ ਦੀਆਂ ਜਿਹੜੀਆਂ ਮੌਤਾਂ ਹੋਣੀਆਂ ਏ, ਉਹ ਹੋਈਆਂ ਏ ਜਿਹੜੀਆਂ, ਉਹਦੇ ਨਾਲ ਜਿਹੜੀ ਆ ਕਿਸ ਤਰੀਕੇ ਦਾ ਦਵਾਈਆਂ ਦੀ ਲੋੜ ਪੈਣੀ ਆ। ਅੱਗੇ ਅਸੀਂ ਕੋਸ਼ਿਸ਼ ਕਰਾਂਗੇ ਵੀ ਬਾਕੀ ਜਿਹੜੇ ਸੂਬੇ ਆ, ਬੀਜੇਪੀ ਦੀ ਸਰਕਾਰ, ਕਿਸੇ ਦੀ ਵੀ ਸਰਕਾਰ ਆ, ਮੱਧਿਆ ਪ੍ਰਦੇਸ਼ ਆ, ਯੂਪੀ ਆ, ਰਾਜਸਥਾਨ ਆ, ਹਰਿਆਣਾ ਏ, ਕਿਸਾਨ ਐਜੀਟੇਸ਼ਨ 'ਚ ਹਰਿਆਣਾ ਪੰਜਾਬ 'ਚ ਕੋਈ ਫਰਕ ਥੋੜੀ ਸੀ, ਇਕੱਠਿਆਂ ਨੇ ਲੜਾਈ ਲੜੀ। ਤੇ ਇਸ ਕਰਕੇ ਉਹਨਾਂ ਤੋਂ ਉਰੇ ਕੋਈ ਚਾਰੇ ਦੀ ਕਮੀ ਆ, ਉਹ ਜਿਹੜੇ ਆਉਣ ਵਾਲੇ ਕੁਝ ਦਿਨਾਂ ਨੂੰ ਉਹ ਪਹੁੰਚੇ। ਤੇ ਜਿਹੜਾ ਵੱਡੇ ਲੈਵਲ ਤੇ ਮੁਆਵਜ਼ਾ ਹੈ, ਜਿਹੜਾ ਪ੍ਰਧਾਨ ਮੰਤਰੀ ਜੀ ਨੂੰ ਅਸੀਂ ਵੀ ਤੇ ਟੀਮਾਂ ਦੱਸਣਗੀਆਂ, ਉਹਦਾ ਫਿਰ ਗਰਾਊਂਡ ਤੇ ਲਿਆ ਕੇ ਉਹ ਕਿਸ ਤਰੀਕੇ ਨਾਲ, ਇਹ ਨਾ ਹੋਵੇ ਵੀ ਉਹ ਹਵਾ 'ਚ ਰਹਿ ਜੇ, ਇਹ ਲੋਕਾਂ ਤੱਕ ਪਹੁੰਚੇ। ਗੱਲ ਤਾਂ ਉਹ ਆ ਵੀ ਕੱਲੇ ਕੱਲੇ ਦੇ ਲੋਕਾਂ ਤੱਕ ਪਹੁੰਚੇ, ਸਰਕਾਰਾਂ ਦੇ ਕੋਲ ਹੀ ਨਾ ਉੱਥੋਂ ਅਸੀਂ ਅਨਾਉਂਸ ਕਰ ਦਈਏ, ਇੱਥੇ ਕਹਿ ਦੇਣ ਵੀ ਹੋ ਗਿਆ ਜੀ, ਹੋ ਗਿਆ ਪੈਸਾ, ਇਹ ਨਹੀਂ, ਇਹ ਲੋਕਾਂ ਤੱਕ ਪਹੁੰਚੇ, ਉਹ ਸਾਡੀ ਜ਼ਿੰਮੇਵਾਰੀ ਆ। ਇਸ ਲਈ ਅੱਜ ਇਸ ਆਏ ਆ ਕੰਮ ਤੇ। ਅਗਲੇ ਤਿੰਨ ਦਿਨ ਟੀਮ ਆ ਜਿਹੜੀ ਸਰਵੇ ਕਰਕੇ ਚੰਡੀਗੜ੍ਹ ਫਿਰ ਮੁੱਖ ਮੰਤਰੀ ਨਾਲ, ਇਹਨਾਂ ਦੇ ਅਫਸਰਾਂ ਨਾਲ ਗੱਲ ਕਰਕੇ ਵੀ ਭਾਈ ਦੱਸੋ, ਸਾਡੇ ਹਿਸਾਬ ਨਾਲ ਆਹ ਨੁਕਸਾਨ ਆ, ਤੁਸੀਂ ਦੱਸੋ। ਤੇ ਦੋਨਾਂ ਦਾ ਜਦੋਂ ਇਹ ਜਿਹੜਾ ਏ ਉਹ ਇਸ ਇੱਕ ਗੱਲ ਤੇ ਆ ਜਾਣਗੇ, ਉਦੋਂ ਬਾਅਦ ਫਿਰ ਸਾਰੀ ਗੱਲ ਪ੍ਰਧਾਨ ਮੰਤਰੀ ਜੀ ਕੋਲ ਲਿਆ ਕੇ ਵੱਡਾ ਪੈਕੇਜ ਆ ਜਿਹੜਾ ਉਹ ਪੰਜਾਬ ਨੂੰ ਦੇਣ ਦੀ ਲੋੜ ਆ। ਇਹ ਪੰਜਾਬ ਆ ਜਿਹੜਾ ਹਰ ਵੇਲੇ ਹਰ ਚੀਜ਼ 'ਚ ਇਹ ਖੜਦੇ ਆ ਲੋਕ।
ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ, ਕੀ ਕਿਸਾਨਾਂ ਦੇ ਅਕਾਊਂਟਾਂ ਦੇ ਵਿੱਚ ਪਾਇਆ ਜਾਵੇਗਾ ਜਾਂ ਫਿਰ ਪੰਜਾਬ ਸਰਕਾਰ?
ਦੇਖੋ, ਇਹਦੀ ਇਹਦੀ ਮੈਂ ਹਜੇ ਐਵੇਂ ਇਹ ਗੱਲ ਕਹਿ ਦਵਾਂ, ਪਰ ਜਿਹੜਾ ਵੀ ਪੈਸਾ ਹੈ ਢੰਗ ਨਾਲ ਪਹੁੰਚਾਉਣਾ ਹੈ, ਉਹਦਾ ਤਰੀਕਾ ਕੀ ਹੋਊਗਾ, ਕਿਵੇਂ ਉਹ ਹੋਊਗਾ, ਉਹ ਪ੍ਰਣਾਲੀ ਕੀ ਹੋਊਗੀ, ਉਹ ਸੂਬਾ ਸਰਕਾਰ ਤੇ ਸੈਂਟਰ ਗਵਰਨਮੈਂਟ ਉਹਨੂੰ ਬਣਾਏਗੀ।